ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਦੂਸਰੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਜਿੰਨੀਆਂ ਵੀ ਸਾਖੀਆਂ ਪੜ੍ਹੀਆਂ ਗਈਆਂ ਹਨ, ਉਹਨਾਂ ਸਾਰੀਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਪਿਆਰਿਓ, ਬਾਬਾ ਜੀ ਦੀਆਂ ਇਹ ਸਾਖੀਆਂ ਭਾਈ ਸਤਨਾਮ ਸਿੰਘ ਡਰੋਲੀ ਵਾਲਿਆਂ ਵੱਲੋਂ ਲਿਖੀਆਂ ਗਈਆਂ ਹਨ ਤੇ ਪ੍ਰਕਾਸ਼ਕ ਮੌਜੂਦਾ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਹਨ। ਅੱਜ ਦੀ ਸਾਖੀ ਹੈ ਸੰਤ ਬਹਾਲਦਾਸ ਜੀ ਨੂੰ ਸੇਵਾ ਬਖਸ਼ਣੀ। ਜਦੋਂ ਬੱਚੇ ਨੂੰ ਸਕੂਲ ਵਿੱਚ ਦਾਖਲਾ ਮਿਲ ਜਾਂਦਾ ਹੈ, ਫਿਰ ਉਹ ਆਪਣੇ ਉਸਤਾਦ ਤੋਂ ਕੁਝ ਸਿੱਖਿਆ ਲੈਂਦਾ ਹੈ। ਜੇ ਉਸਤਾਦ ਦੀ ਦੱਸੀ ਹੋਈ ਗੱਲ ਤੇ ਅਮਲ ਕਰਦਾ ਰਹੇ ਤਾਂ ਪੜ੍ਹਾਈ ਵਿੱਚ ਸਫਲ ਹੋ ਜਾਂਦਾ ਹੈ, ਨਹੀਂ ਤਾਂ ਵਿੱਚੋਂ ਹੀ ਛੱਡ ਜਾਂਦਾ ਹੈ। ਇਸੇ ਹੀ ਤਰ੍ਹਾਂ ਸੰਤ ਬਹਾਲਦਾਸ ਜੀ ਦੀ ਪੜ੍ਹਾਈ ਸ਼ੁਰੂ ਹੋਣ ਲੱਗੀ। ਬਾਬਾ ਜੀ ਨੇ ਸੇਵਾ ਵਿੱਚ ਹਾਜ਼ਰ ਕਰ ਲੈਣ ਉਪਰੰਤ ਕੁਝ ਜ਼ਿੰਮੇਦਾਰੀ ਦੀ ਪੋਟਲੀ ਬੰਨ੍ਹ ਕੇ ਸਿਰ ਤੇ ਰੱਖ ਦਿੱਤੀ। ਮਹਾਂਪੁਰਖਾਂ ਦੇ ਪ੍ਰਸ਼ਨ ਪੇਪਰ ਹੋਰ ਹੀ ਕਿਸਮ ਦੇ ਹੁੰਦੇ ਹਨ। ਹੁਕਮ ਹੋਇਆ ਗੋਬਿੰਦਪੁਰਾ, ਬੀਬੀ ਵਾਲਾ, ਕੱਚੀ ਭੁੱਚੋ ਅਤੇ ਮਹਿਣਾ ਪਿੰਡ ਵਿੱਚ ਆਟਾ ਮੰਗਣਾ ਹੈ। ਸੇਮਾ ਪਿੰਡ ਵਿੱਚੋਂ ਦੁੱਧ ਲੈ ਕੇ ਆਉਣਾ ਹੈ। ਇਹ ਮੰਗੇ ਹੋਏ ਆਟੇ ਨੂੰ ਕਿਸੇ ਦੁਕਾਨਦਾਰ ਨੂੰ ਵੇਚ ਦੇਣਾ। ਇਸ ਦੀ ਜਿੰਨੀ ਮਾਇਆ ਬਣੇ ਉਸ ਨਾਲ ਇੱਕ ਸਾਲ ਦੀ ਪੁਰਾਣੀ ਕਣਕ ਅਤੇ ਖੰਡ, ਘਿਓ, ਦਾਲ ਆਦਿ ਖਰੀਦ ਕੇ ਰੱਖਣੀ। ਪੁਰਾਣੀ ਕਣਕ ਨੂੰ ਸਾਫ਼ ਕਰਕੇ ਧੋਣਾ ਹੈ, ਉਪਰੰਤ ਸੁਕਾ ਕੇ ਇਸ ਨੂੰ ਆਪਣੇ ਹੱਥੀਂ ਪੀਹਣਾ ਹੈ। ਬਹਾਲਦਾਸ, ਤੇਰਾ ਜਨਮ ਉਦਾਸੀ ਮਹਾਂਪੁਰਖਾਂ ਦੇ ਹੁਕਮ ਨਾਲ ਹੋਇਆ ਹੈ, ਸੋ ਇਸ ਦੀ ਮਰਿਆਦਾ ਅਨੁਸਾਰ ਮੰਤਰ ਪਹਿਲੀ ਪੌੜੀ ਅਤੇ ਬਾਬਾ ਸ਼੍ਰੀ ਚੰਦ ਦਾ ਮੰਤਰ ਰੋਜ਼ ਪੜ੍ਹਨਾ ਹੈ। ਇਹ ਮੂਲ ਮੰਤਰ ਹਰ ਤਰ੍ਹਾਂ ਦੀ ਅਵਸਥਾ ਵਿੱਚ, ਜਿਵੇਂ ਬੈਠਿਆਂ, ਤੁਰਦਿਆਂ, ਲੰਮੇ ਪਿਆਂ ਕਰਦੇ ਰਹਿਣਾ, ਕਦੇ ਵੀ ਪਰਮੇਸ਼ਵਰ ਨੂੰ ਮਨ ਵਿੱਚੋਂ ਨਹੀਂ ਵਿਸਾਰਨਾ। ਤੇਰਾ ਸੰਬੰਧ ਉਦਾਸੀ ਸਾਧੂਆਂ ਨਾਲ ਹੈ। ਅਸੀਂ ਨਿਰਮਲੇ ਸਾਧੂ ਹਾਂ। ਇਹ ਭੇਦਭਾਵ ਮਨ ਵਿੱਚ ਨਹੀਂ ਲਿਆਉਣੇ। ਇਸ ਨਾਲ ਮਨ ਦੀ ਇਕਾਗਰਤਾ ਖਤਮ ਹੋ ਜਾਂਦੀ ਹੈ। ਸੇਵਾ ਦਾ ਸਦਕਾ ਅਸੀਂ ਤੇਰੇ ਮਨ ਦੀ ਬਿਰਤੀ ਉੱਚੀ ਕਰਨੀ ਹੈ। ਆਦਮੀ ਕਿਸੇ ਵੀ ਰਸਤੇ ਪਹੁੰਚੇ, ਪਰ ਮੰਜ਼ਿਲ ਇੱਕ ਹੋਣੀ ਚਾਹੀਦੀ ਹੈ। ਜੇ ਰਸਤੇ ਹੀ ਵੱਖਰੇ ਹੋਏ ਤੇ ਮੰਜ਼ਿਲ ਵੀ ਹੋਰ, ਤਾਂ ਕੀ ਮਿਲਣਾ ਹੋਇਆ? ਉਦਾਸੀ ਸਾਧੂਆਂ ਰਾਹੀਂ ਜਾਂ ਨਿਰਮਲੇ ਸਾਧੂਆਂ ਰਾਹੀਂ, ਭਾਵੇਂ ਕਿਸੇ ਸ਼੍ਰੋਮਣੀ ਗੁਰੂ ਰਾਹੀਂ ਹੋਵੇ, ਸੰਪਰਕ ਤਾਂ ਕਰਨਾ ਪਰਮੇਸ਼ਵਰ ਨਾਲ ਹੈ। ਸੋ ਜਿਸ ਸਾਧੂ ਦੀ ਕਿਰਪਾ ਨਾਲ ਤੇਰਾ ਜਨਮ ਹੋਇਆ ਹੈ ਅਤੇ ਨਾਮ ਵੀ ਉਹਨਾਂ ਹੀ ਰੱਖਿਆ ਹੈ, ਅਸੀਂ ਉਸ ਸਾਧੂ ਦੇ ਲਾਏ ਹੋਏ ਬੂਟੇ ਨੂੰ ਪਾਣੀ ਨਾਲ ਸਿੰਜ ਕੇ ਹਰਿਆ ਭਰਿਆ ਕਰਨਾ ਹੈ, ਪੁੱਟਣਾ ਨਹੀਂ, ਲੇਕਿਨ ਉਸ ਦੀ ਰਾਖੀ ਕਰਨੀ ਹੈ। ਸਾਧੂ ਕੀ ਹੋਇਆ ਜਿਸ ਦੇ ਮਨ ਵਿੱਚ ਭੇਦਭਾਵ ਹੋਇਆ। ਦੁਨਿਆਵੀ ਲੋਕ ਈਰਖਾ ਦੀ ਅੱਗ ਵਿੱਚ ਸੜਦੇ ਰਹਿੰਦੇ ਹਨ, ਪਰ ਸਾਧੂ ਦੀ ਬਿਰਤੀ ਹੋਰ ਹੁੰਦੀ ਹੈ। ਇਸ ਦੇ ਆਧਾਰ ਤੇ ਹੀ ਬਾਬਾ ਜੀ ਬਾਬਾ ਆਨੰਦ ਸਿੰਘ ਜੀ ਬਾਗੀ ਨਗਰ, ਜ਼ਿਲ੍ਹਾ ਝੰਗ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਕੁਝ ਸੰਗਤ ਨਾਲ ਗਏ। ਬਾਬਾ ਜੀ ਨਾਲ ਹਾਜ਼ਰ ਪ੍ਰੇਮੀ ਜੋ ਉਸ ਸਮੇਂ ਨਾਲ ਸਨ, ਹੇਠਾਂ ਨੋਟ ਵਿੱਚ ਦਰਜ ਹਨ। ਬਾਗੀ ਨਗਰ ਵਿੱਚ ਦੀਵਾਨ ਸਜਿਆ ਹੋਇਆ ਹੈ। ਬਾਬਾ ਆਨੰਦ ਸਿੰਘ ਜੀ ਸੰਗਤਾਂ ਨਾਲ ਬਚਨ ਕਰ ਰਹੇ ਸਨ। ਸੰਗਤ ਵਿੱਚੋਂ ਇੱਕ ਪ੍ਰੇਮੀ ਸੈਯਦ ਮੁਸਲਮਾਨ ਜਾਤੀ ਨਾਲ ਸੰਬੰਧ ਰੱਖਣ ਵਾਲਾ ਸੀ। ਉਹ ਦੀਵਾਨ ਵਿੱਚੋਂ ਉੱਠ ਕੇ ਖੜ੍ਹਾ ਹੋ ਗਿਆ। ਬਾਬਾ ਜੀ ਨੇ ਉਸ ਵੱਲ ਤੱਕਿਆ ਅਤੇ ਬਚਨ ਕੀਤਾ ਕਿ ਕੀ ਗੱਲ ਹੈ ਭਾਈ? ਉਸ ਨੇ ਬਾਬਾ ਜੀ ਨੇੜੇ ਆ ਕੇ ਗਲ ਵਿੱਚ ਪਾਇਆ ਦੁਪੱਟਾ ਲਾਹ ਕੇ ਜ਼ਮੀਨ ਉੱਪਰ ਵਿਛਾ ਦਿੱਤਾ ਤੇ ਕਹਿਣ ਲੱਗਾ, ਅੱਜ ਤਾਂ ਝੋਲੀ ਭਰ ਕੇ ਜਾਵਾਂਗਾ, ਖਾਲੀ ਨਹੀਂ ਮੁੜਨਾ। ਇਸ ਤਰ੍ਹਾਂ ਦਾ ਸਮਾਂ ਦੇਖ ਕੇ ਸੰਗਤ ਹੈਰਾਨ ਹੋ ਗਈ, ਕਿਉਂਕਿ ਬਾਬਾ ਜੀ ਦੇ ਬਚਨ ਕਰਦਿਆਂ ਸਮੇਂ ਕੋਈ ਵਿਚਕਾਰ ਨਹੀਂ ਬੋਲਦਾ ਸੀ। ਚੁੱਪ ਰਹਿ ਕੇ ਸਾਰੇ ਬਚਨ ਸੁਣਦੇ ਸਨ। ਪਰ ਉਸ ਨੇ ਕਿੰਨੀ ਦਲੇਰੀ ਨਾਲ ਸਵਾਲ ਕੀਤਾ ਅਤੇ ਚਾਦਰ ਵੀ ਵਿਛਾ ਦਿੱਤੀ। ਸਭ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ ਅਤੇ ਖਿਆਲ ਦੌੜਾ ਰਹੇ ਸਨ ਕਿ ਬਾਬਾ ਜੀ ਇਸ ਨੂੰ ਕਿੰਨਾ ਬੁਰਾ ਮਨਾਉਣਗੇ। ਰੱਬ ਦੀ ਕਰਨੀ ਵਿੱਚ ਰਹਿਣ ਵਾਲੇ ਮਹਾਂਪੁਰਖ ਬੇਪਰਵਾਹ ਹੁੰਦੇ ਹਨ। ਕਿਸੇ ਦੁਨਿਆਵੀ ਸਵਾਲ ਦਾ ਜਵਾਬ ਨਾ ਦੇਣ ਤਾਂ ਕੋਈ ਗੱਲ ਨਹੀਂ, ਪਰ ਪਰਮਾਰਥ ਬਾਰੇ ਜੇ ਕੋਈ ਪ੍ਰਸ਼ਨ ਕਰੇ ਤਾਂ ਜ਼ਰੂਰ ਜਵਾਬ ਦਿੰਦੇ ਹਨ, ਕਿਉਂਕਿ ਉਹ ਸੰਸਾਰ ਵਿੱਚ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ ਦੇ ਵਾਕ ਅਨੁਸਾਰ ਰਹਿਤ ਰੱਖਦੇ ਹਨ। ਬਾਬਾ ਜੀ ਨੇ ਬਚਨ ਕਰ ਦਿੱਤਾ, ਭਾਈ ਝੋਲੀ ਤਾਂ ਵਿਛਾ ਦਿੱਤੀ ਹੈ, ਪਰ ਇਸ ਵਿੱਚ ਪੈਣ ਵਾਲੀ ਚੀਜ਼ ਦੀ ਕੀਮਤ ਦਾ ਪਤਾ ਹੈ? ਸੈਯਦ ਨੇ ਕਿਹਾ, ਹਾਂ ਜੀ, ਤੁਸੀਂ ਹੁਣੇ ਹੀ ਬਚਨ ਕੀਤਾ ਸੀ, ਸਿਰ ਦੇ ਵੱਟੇ ਬਦਲੇ ਮਿਲਦਾ ਹੈ। ਬਾਬਾ ਜੀ ਨੇ ਕਿਹਾ, ਜਿਹੜੀ ਚੀਜ਼ ਇੱਕ ਵਾਰੀ ਵੇਚ ਦਈਏ, ਕੀ ਉਹ ਦੁਬਾਰਾ ਵੀ ਵੇਚੀ ਜਾ ਸਕਦੀ ਹੈ? ਉਸ ਨੇ ਕਿਹਾ, ਨਹੀਂ ਵੇਚੀ ਜਾਂਦੀ।
ਜੇ ਵੇਚੇਗਾ ਤਾਂ ਸਜ਼ਾ ਦਾ ਹੱਕਦਾਰ ਹੋਵੇਗਾ। ਬਾਬਾ ਜੀ ਨੇ ਬਚਨ ਕੀਤਾ, ਤੂੰ ਆਪਣੇ ਅੰਦਰ ਝਾਤੀ ਪਾ। ਉਹ ਸਾਰੀ ਗੱਲ ਸਮਝ ਗਿਆ ਤੇ ਬੋਲ ਪਿਆ, ਹਾਂ ਜੀ, ਮੇਰਾ ਇੱਕ ਮੁਰਸ਼ਦ ਹੈ, ਪਰ ਉਹ ਕੱਚਾ ਹੈ। ਬਾਬਾ ਜੀ ਨੇ ਫਰਮਾਇਆ, ਉਹ ਕੱਚਾ ਨਹੀਂ, ਤੂੰ ਕੱਚਾ ਹੈ। ਤੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੋਂ ਲਾਂਭੇ ਹੋ ਗਿਆ ਹੈ। ਉਹਨਾਂ ਦੇ ਬਚਨਾਂ ਤੇ ਫੁੱਲ ਚੜ੍ਹਾ ਕਮਾਈ ਕਰ। ਐਵੇਂ ਕਿਵੇਂ ਮਿਲ ਜਾਏ? ਸਭ ਕੁਝ ਮਿਲ ਜਾਏਗਾ, ਰੱਬ ਉੱਥੇ ਹੀ ਵਸਦਾ ਹੈ। ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਭੁੱਲਣਹਾਰ ਹਾਂ, ਮੈਨੂੰ ਤੁਸੀਂ ਮੁਰਸ਼ਦ ਨਾਲ ਜੋੜ ਦਿੱਤਾ ਹੈ। ਸੋ ਬਾਬਾ ਜੀ ਨੇ ਸੰਤ ਬਹਾਲਦਾਸ ਜੀ ਨੂੰ ਉਹਨਾਂ ਦੀ ਉਦਾਸੀ ਸਾਧੂਆਂ ਵਾਲੀ ਪਰੰਪਰਾ ਵਿੱਚ ਹੀ ਰੱਖਿਆ। ਇਸੇ ਤਰ੍ਹਾਂ ਹੋਰ ਵੀ ਸਾਧੂ, ਸੰਤ ਚਿੰਤਰਾਮ ਜੀ, ਸੰਤ ਸ੍ਰੀ ਰਾਮ ਜੀ, ਜੋ ਬਾਅਦ ਵਿੱਚ ਸੇਵਾ ਲਈ ਆਏ, ਉਹਨਾਂ ਨੂੰ ਵੀ ਆਪਣੇ ਇਸ਼ਟ ਜਾਂ ਧਰਮ ਤੋਂ ਪਾਸੇ ਹੋਣ ਲਈ ਨਹੀਂ ਪ੍ਰੇਰਿਆ। ਸੋ ਸੰਤ ਬਹਾਲਦਾਸ ਜੀ ਨੂੰ ਆਸੇ-ਪਾਸੇ ਦੇ ਪਿੰਡਾਂ ਵਿੱਚੋਂ ਆਟਾ ਮੰਗ ਕੇ ਉਸ ਦੀ ਵਰਤੋਂ ਦੀ ਵਿਧੀ ਸਮਝਾ ਕੇ ਆਪ ਨੇ ਸੰਤ ਬਹਾਲਦਾਸ ਜੀ ਨੂੰ ਕੋਲ ਰੱਖ ਕੇ ਸੇਵਾ ਦੀ ਪਰੰਪਰਾ ਸਮਝਾਈ। ਆਪ ਜੀ ਨੇ ਦੱਸਿਆ ਕਿ ਜਿਸ ਸਮੇਂ ਦੁੱਧ ਜਾਂ ਪ੍ਰਸ਼ਾਦਾ ਲੈ ਕੇ ਸਾਡੇ ਕੋਲ ਆਉਣਾ ਹੈ, ਕੋਈ ਆਵਾਜ਼ ਨਹੀਂ ਦੇਣੀ, ਚੁੱਪਚਾਪ ਆ ਕੇ ਪਿਛਲੇ ਪਾਸੇ ਬੈਠ ਜਾਣਾ ਹੈ। ਅੱਗੇ ਆਪ ਨਹੀਂ ਆਉਣਾ ਅਤੇ ਨਾ ਹੀ ਕੋਈ ਚੀਜ਼ ਅੱਗੇ ਕਰਨੀ ਹੈ। ਜੋ ਕੁਝ ਖਾਣ ਲਈ ਦੇ ਦਈਏ ਉਹ ਹੀ ਖਾਣਾ ਹੈ। ਜੇ ਆਗਿਆ ਮਿਲੇ ਤਾਂ ਹੀ ਘਰ ਜਾਣਾ ਹੈ। ਘਰ ਜਾਂਦੇ ਸਮੇਂ ਰਸਤੇ ਵਿੱਚ ਕੋਈ ਮਿਲੇ, ਉਸ ਨਾਲ ਆਪਣੇ ਬਾਰੇ ਕੋਈ ਗੱਲ ਨਹੀਂ ਕਰਨੀ ਅਤੇ ਨਾ ਸੁਣਨੀ ਹੈ। ਨਿਤਨੇਮ ਦ੍ਰਿੜ ਇਰਾਦੇ ਨਾਲ ਪਰਪੱਕ ਰੱਖਣਾ ਹੈ ਤੇ ਮਗਨ ਹੋ ਕੇ ਰਹਿਤ ਰੱਖਣੀ ਹੈ। ਜੇ ਮਨ ਵਿੱਚ ਕਿਸੇ ਕਿਸਮ ਦਾ ਭਰਮ ਉਤਪੰਨ ਹੋਵੇ ਤਾਂ ਜਿਸ ਸਮੇਂ ਤੇਰੇ ਨਾਲ ਗੱਲ ਕਰਦੇ ਹੋਈਏ ਉਸ ਵੇਲੇ ਦੂਰ ਕਰ ਲੈਣਾ। ਇਸ ਤਰ੍ਹਾਂ ਦੇ ਨਿਯਮਾਂ ਵਿੱਚ ਰਹਿਣਾ, ਇਸ ਹੁਕਮ ਦੀ ਉਲੰਘਣਾ ਨਹੀਂ ਕਰਨੀ। ਇਹ ਹੈ ਮਹਾਂਪੁਰਖਾਂ ਦੀ ਚਾਕਰੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਇਹ ਚਾਕਰੀ ਜਿੰਨੀ ਕਰੜੀ ਹੈ, ਉਨਾ ਫਲ ਵੀ ਘਣਾ ਮਿਲਦਾ ਹੈ। ਬਹੁਤ ਮਿਹਨਤ ਦਾ ਫਲ ਮਿੱਠਾ ਹੀ ਹੋਵੇਗਾ। ਸੰਤ ਬਹਾਲਦਾਸ ਜੀ ਨੇ ਇਸ ਤਰ੍ਹਾਂ ਸੇਵਾ ਕੀਤੀ। ਹਰ ਸਮੇਂ ਹਾਜ਼ਰ ਰਹਿੰਦੇ। ਜਿਸ ਵੇਲੇ ਪ੍ਰਸ਼ਾਦੇ ਦਾ ਹੁਕਮ ਹੋਣਾ, ਉਸੇ ਹੀ ਤਰ੍ਹਾਂ ਖੰਡ ਪਾਣੀ ਵਿੱਚ ਘੋਲ ਕੇ ਉਸ ਨਾਲ ਆਟਾ ਗੁੰਨ੍ਹ ਕੇ ਰੋਟੀ ਬਣਾਉਣ ਲਈ ਤਿਆਰ ਕਰਨਾ। ਸਿਰਫ ਇੱਕੋ ਪਰੌਂਠਾ ਤਿਆਰ ਕਰਨਾ। ਦੁੱਧ ਪਿੰਡਾਂ ਵਿੱਚੋਂ ਮੰਗ ਕੇ ਲੈ ਆਉਣਾ। ਬਾਬਾ ਜੀ ਨੇ ਕਦੇ ਪਰੌਂਠੇ ਵਿੱਚੋਂ ਇੱਕ ਬੁਰਕੀ, ਕਦੇ ਦੋ ਸੇਵਨ ਕਰਨੀਆਂ ਤੇ ਕਈ ਦਿਨ ਲੰਘਾ ਦੇਣੇ।
ਸੰਤ ਬਹਾਲਦਾਸ ਜੀ ਨੇ ਕਦੇ ਬਾਬਾ ਜੀ ਦਾ ਦਿੱਤਾ ਦੁੱਧ ਵੀ ਛਕ ਲੈਣਾ, ਕਦੇ ਆਗਿਆ ਮਿਲਣੀ ਤਾਂ ਘਰ ਜਾ ਆਣਾ। ਕਈ ਵਾਰ ਅੱਧੀ ਰਾਤ ਨੂੰ ਆਉਣ ਲਈ ਬਾਬਾ ਜੀ ਨੇ ਹੁਕਮ ਦੇ ਦੇਣਾ। ਆਪ ਸਿਦਕ ਦੇ ਪੱਕੇ ਸਨ, ਹੁਕਮ ਸਿਰ ਮੱਥੇ ਮੰਨਣਾ। ਇੱਕ ਦਿਨ ਬਾਬਾ ਜੀ ਨੇ ਪੁੱਛਿਆ, ਬਹਾਲਦਾਸ, ਜਾਪ ਕਿੰਨਾ ਕਰਦਾ ਹੁੰਦਾ ਹੈ? ਆਪ ਨੇ ਉੱਤਰ ਦਿੱਤਾ, ਸ਼੍ਰੀ ਚੰਦ ਜੀ ਦਾ ਮੰਤਰ ਸੁਬਹ ਤੇ ਸ਼ਾਮ, ਬਾਕੀ ਦਾ ਸਮਾਂ ਮੂਲ ਮੰਤਰ ਦਾ ਜਾਪ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਜਿਸ ਸਮੇਂ ਜਾਪ ਕਰੇ ਚੌਂਕੜੀ ਮਾਰ ਕੇ ਬੈਠਿਆ ਕਰ। ਪਾਠ ਜ਼ਬਾਨੀ ਕਰਨ ਦੇ ਨਾਲ ਹਿਰਦੇ ਅੰਦਰ ਵੀ ਕਰਿਆ ਕਰ। ਹਿਰਦੇ ਅੰਦਰ ਕੀਤੇ ਪਾਠ ਦਾ ਫਲ ਜ਼ਬਾਨੀ ਪਾਠ ਤੋਂ ਹਜ਼ਾਰ ਗੁਣਾ ਵੱਧ ਹੁੰਦਾ ਹੈ, ਕਿਉਂਕਿ ਮਨ ਇਕਾਗਰ ਰਹਿੰਦਾ ਹੈ। ਜ਼ਬਾਨੀ ਕਰਨ ਨਾਲ ਮਨ ਚੰਚਲ ਕਿਧਰੇ ਹੋਰ ਵੀ ਫਿਰਦਾ ਰਹਿੰਦਾ ਹੈ। ਇਹ ਬਹੁਤ ਤੇਜ਼ ਚਾਲ ਚੱਲਣ ਵਾਲਾ ਹੈ, ਪਤਾ ਨਹੀਂ ਕਿਸ ਸਮੇਂ ਇੱਥੇ ਬੈਠਿਆਂ ਹਜ਼ਾਰਾਂ ਮੀਲ ਦੂਰ ਚਲਾ ਜਾਵੇ। ਸੰਤ ਬਹਾਲਦਾਸ ਜੀ ਸਤ ਬਚਨ ਕਹਿ ਕੇ ਵਿਧੀ ਅਨੁਸਾਰ ਜਾਪ ਕਰਨ ਲੱਗ ਪਏ। ਕਈ ਦਿਨ ਕੋਸ਼ਿਸ਼ ਕਰਦੇ ਰਹੇ ਚੌਂਕੜਾ ਮਾਰ ਕੇ ਜਾਪ ਕਰਨ ਦੀ, ਪਰ ਮਨ ਨਾ ਮੰਨੇ। ਇੱਕ ਦਿਨ ਬੇਨਤੀ ਕਰ ਦਿੱਤੀ, ਮਹਾਰਾਜ, ਮੈਨੂੰ ਚੌਂਕੜੀ ਮਾਰ ਕੇ ਬੈਠਣ ਦੀ ਤਕਲੀਫ ਤਾਂ ਘੱਟ ਹੈ, ਪਰ ਮਨ ਨੂੰ ਕਾਬੂ ਕਰਕੇ ਰੱਖਣ ਵਿੱਚ ਤਕਲੀਫ ਹੁੰਦੀ ਹੈ। ਇਹ ਸੁਣ ਕੇ ਬਾਬਾ ਜੀ ਨੇ ਫਰਮਾਇਆ, ਪਹਿਲਾਂ ਮੈਂ ਪੜ੍ਹਦਾ ਹਾਂ, ਮੇਰੇ ਪਿੱਛੇ ਉਸੇ ਤਰ੍ਹਾਂ ਹੀ ਪੰਕਤੀ ਬੋਲਣੀ ਹੈ। ਇਸੇ ਤਰ੍ਹਾਂ ਬਾਬਾ ਜੀ ਅੱਗੇ ਅੱਗੇ ਮੂਲ ਮੰਤਰ ਬੋਲਦੇ ਗਏ ਤੇ ਸੰਤ ਬਹਾਲਦਾਸ ਜੀ ਪਿੱਛੇ। ਫਿਰ ਕੀ ਸੀ, ਮਹਾਂਪੁਰਖਾਂ ਨੇ ਤਾਂ ਬਹਾਨਾ ਹੀ ਘੜਨਾ ਹੁੰਦਾ ਹੈ ਜਿਸ ਪ੍ਰਾਣੀ ਤੇ ਮਿਹਰ ਕਰਨੀ ਹੋਵੇ, ਮਨ ਆਪਣੇ ਆਪ ਹੀ ਬਦਲ ਦਿੰਦੇ ਹਨ। ਇਹਨਾਂ ਪੰਜ ਸੱਤ ਵਾਰੀ ਪਿੱਛੇ ਪੜ੍ਹਿਆਂ ਤੇ ਬਿਰਤੀ ਲੱਗ ਗਈ। ਬਾਬਾ ਜੀ ਨੇ ਹਿਲਾ ਕੇ ਕਿਹਾ, ਬਹਾਲਦਾਸ, ਬਿਰਤੀ ਖੋਲ੍ਹ। ਅੱਖਾਂ ਖੁੱਲ੍ਹੀਆਂ ਤੇ ਬਚਨ ਕੀਤਾ, ਬਹਾਲਦਾਸ, ਆਤਮਿਕ ਅਵਸਥਾ ਦੀ ਪਹਿਲੀ ਪੌੜੀ ਨੂੰ ਤੇਰਾ ਹੱਥ ਪਵਾ ਦਿੱਤਾ ਹੈ, ਹੁਣ ਹੱਥ ਘੁੱਟ ਕੇ ਪਾ ਲੈਣੇ, ਛੱਡ ਨਾ ਦੇਈਂ, ਬਾਕੀ ਫਿਰ ਅੱਗੇ ਚੱਲ ਕੇ। ਸੰਤ ਬਹਾਲਦਾਸ ਜੀ ਨੇ ਸਿਮਰਨ ਦੀ ਝੜੀ ਸ਼ੁਰੂ ਰੱਖੀ, ਡੋਲੇ ਨਹੀਂ। ਜਾਪ ਕਰਨ ਦੀ ਸਮਰੱਥਾ ਵੱਧਦੀ ਗਈ ਅਤੇ ਮਨ ਅੰਦਰਲੇ ਹਾਵ ਭਾਵ ਵੀ ਬਾਣੀ ਦੇ ਸਿਮਰਨ ਵਿੱਚ ਹੋ ਤੁਰੇ। ਜਿਵੇਂ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਆਪੇ ਸੇਵਾ ਲਾਇਂਦਾ ਪਿਆਰਾ, ਆਪੇ ਭਗਤੂ ਮਾਹਾ।
ਮਨੁੱਖ ਆਪਣੇ ਘਰੇਲੂ ਕੰਮ ਵਿੱਚ ਮਸਤ ਰਹਿੰਦਾ ਹੈ, ਕੋਈ ਕਣਕ ਬੀਜਣ, ਕੋਈ ਕਣਕ ਕੱਟਣ ਵਿੱਚ। ਪਹਿਲਾਂ ਉਸ ਦੀ ਸੇਵਾ ਕਰਦਾ ਹੈ, ਫਿਰ ਉਸ ਨੂੰ ਤਿਆਰ ਕਰਕੇ ਆਪਣੇ ਭੋਜਨ ਲਈ ਇਸਤੇਮਾਲ ਕਰਦਾ ਹੈ। ਇਸੇ ਹੀ ਤਰ੍ਹਾਂ ਗੁਰਮੁਖ ਜਨ ਮਹਾਂਪੁਰਖਾਂ ਦੀ, ਪੂਰਨ ਸਤਿਗੁਰੂ ਦੀ ਸੇਵਾ ਕਮਾ ਕੇ ਕੁਝ ਫਲ ਪ੍ਰਾਪਤ ਕਰਦੇ ਹਨ। ਸੇਵਾ ਭਾਵ ਰੱਖਣ ਵਾਲੇ ਮਨੁੱਖ ਇਸ ਤਰ੍ਹਾਂ ਦੀ ਸੇਵਾ ਮੰਗਣ ਲਈ ਬੇਨਤੀਆਂ ਕਰਦੇ ਰਹਿੰਦੇ ਹਨ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹੋ ਬਿਸਰਾਮ ਨਿਧ ਪਾਈ। ਜਿਸ ਤਰ੍ਹਾਂ ਇੱਕ ਮਾਂ ਦੇ ਅੰਦਰ ਗੋਦੀ ਵਾਲੇ ਪੁੱਤਰ ਦੀ ਵੀ ਸੇਵਾ ਕਰਨ ਦਾ ਫੁਰਨਾ ਬਣਿਆ ਰਹਿੰਦਾ ਹੈ, ਹੋਰ ਕਿੰਨੇ ਵੀ ਪੁੱਤਰ ਹੋਣ ਪਰ ਉਸ ਦੀ ਸੇਵਾ ਦਾ ਖਿਆਲ ਜ਼ਿਆਦਾ ਹੁੰਦਾ ਹੈ। ਇਸੇ ਹੀ ਤਰ੍ਹਾਂ ਆਪਾ ਮਿਟਾ ਕੇ ਸੇਵਕ ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਕਮਾਉਂਦਾ ਹੈ। ਉਪਰੋਕਤ ਪ੍ਰਸੰਗ ਸਰਦਾਰ ਝੰਡਾ ਸਿੰਘ ਸੀਮਾ ਤੋਂ ਪ੍ਰਾਪਤ ਹੋਇਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਸਾਖੀਆਂ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।